ਹੈਲੋ ਬੱਚਿਓ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੇ ਚੈਪਟਰ ਵਿੱਚ ਆਪਾਂ ਸਿੱਖਾਂਗੇ ਸਿਹਾਰੀ, ਕਿ ਸਿਹਾਰੀ ਦਾ ਇਸਤੇਮਾਲ ਆਪਾਂ ਕਰਨਾ ਹੈ ਤੇ ਉਸ ਦੇ ਨਾਲ ਇੱਕ ਆਪਾਂ ਪੋਇਮ ਪੜ੍ਹਨੀ ਹੈ। ਪੋਇਮ ਕਹਿ ਲਓ, ਸਟੋਰੀ ਕਹਿ ਲਓ। ਸੋ ਆਪਾਂ ਇਸ ਨੂੰ ਪੜ੍ਹ ਕੇ ਸਿੱਖਾਂਗੇ। ਇਸ ਦਾ ਨਾਮ ਹੈ ਕਿਣਮਿਣ। ਕਿਣਮਿਣ, ਕਿਣਮਿਣ। ਕਿਣਮਿਣ ਹੁੰਦੀ ਹੈ ਜਦੋਂ ਮੀਂਹ ਆਉਂਦਾ ਹੈ ਤਾਂ ਜੋ ਪਾਣੀ ਦੀਆਂ ਛੋਟੀਆਂ-ਛੋਟੀਆਂ ਬੂੰਦਾਂ ਧਰਤੀ ਤੇ ਡਿੱਗਦੀਆਂ ਨੇ, ਤਾਂ ਉਸ ਨੂੰ ਅਸੀਂ ਕਿਣਮਿਣ ਕਹਿੰਦੇ ਹਾਂ। ਕਿਰਨ ਦੀ ਨਿਗਾਹ ਹਿਰਨ ਤੇ ਪਈ। ਉਹ ਨਹਿਰ ਕਿਨਾਰੇ ਭੱਜਿਆ ਆਉਂਦਾ ਸੀ। ਉਸਨੇ ਟਪੂਸੀ ਮਾਰੀ ਤੇ ਨਹਿਰ ਦੇ ਦੂਜੇ ਕਿਨਾਰੇ ਤੇ ਜਾ ਪਹੁੰਚਿਆ। ਕਿਰਨ ਬੋਲੀ, "ਪਿਤਾ ਜੀ, ਕਿੰਨਾ ਸੋਹਣਾ ਹਿਰਨ!" ਹਿਰਨ ਦੂਜੇ ਪਾਸੇ ਖੜ੍ਹਾ ਉਹਨਾਂ ਵੱਲ ਬਿਟਰ ਬਿਟਰ ਤੱਕ ਰਿਹਾ ਸੀ। ਇੰਨੇ ਨੂੰ ਕਿਣਮਿਣ ਹੋਣ ਲੱਗੀ, ਜਾਣੀ ਕਿ ਮੀਂਹ ਆ ਗਿਆ। ਭਿੱਜੀ ਹੋਈ ਮਿੱਟੀ ਦੀ ਮਹਿਕ ਆਉਣ ਲੱਗੀ। ਜਦੋਂ ਕਣੀਆਂ ਧਰਤੀ ਤੇ ਪਈਆਂ ਤਾਂ ਮਿੱਟੀ ਵਿੱਚੋਂ ਖੁਸ਼ਬੂ ਆਉਂਦੀ ਹੈ। ਕੀ ਕਿਰਨ ਤੇ ਕੀ ਹਿਰਨ, ਸਭ ਖੁਸ਼ ਹੋ ਗਏ। ਟਿਪ ਟਿਪ ਦੀ ਆਵਾਜ਼ ਸੁਣ ਕਿਰਨ ਦਾ ਧਿਆਨ ਨਹਿਰ ਵੱਲ ਗਿਆ। ਇਹ ਪਾਣੀ ਵਿੱਚ ਡਿੱਗਦੀਆਂ ਕਣੀਆਂ ਦੀ ਆਵਾਜ਼ ਸੀ। ਉਹ ਖੁਸ਼ੀ ਵਿੱਚ ਗਾਉਣ ਲੱਗੀ, ਕਿਣਮਿਣ ਕਣੀਆਂ ਬਈ ਕਿਣਮਿਣ ਕਣੀਆਂ, ਪਾਣੀ ਦੀਆਂ ਬਣੀਆਂ ਬਈ ਕਿਣਮਿਣ ਕਣੀਆਂ, ਬਈ ਪਾਣੀ ਦੀਆਂ ਬਣੀਆਂ। ਤਾਂ ਤੁਸੀਂ ਦੇਖ ਸਕਦੇ ਹੋ, ਆਪਾਂ ਪੜ੍ਹਿਆ ਵੀ, ਆਪਾਂ ਸਿੱਖਿਆ ਵੀ ਤੇ ਆਪਾਂ ਦੇਖਿਆ ਕਿ ਇੱਥੇ ਸਿਹਾਰੀ ਦਾ ਇਸਤੇਮਾਲ ਕਿੰਨੇ ਵਾਰੀ ਹੋਇਆ ਹੈ। ਇੱਕ ਵਾਰੀ ਫੇਰ ਪੜ੍ਹੋ। ਕਿਰਨ ਦੀ ਨਿਗਾਹ ਹਿਰਨ ਤੇ ਪਈ। ਉਹ ਨਹਿਰ ਕਿਨਾਰੇ ਭੱਜਿਆ ਆਉਂਦਾ ਸੀ। ਉਸਨੇ ਟਪੂਸੀ ਮਾਰੀ ਤੇ ਨਹਿਰ ਦੇ ਦੂਜੇ ਕਿਨਾਰੇ ਜਾ ਪਹੁੰਚਿਆ। ਕਿਰਨ ਬੋਲੀ, "ਪਿਤਾ ਜੀ, ਕਿੰਨਾ ਸੋਹਣਾ ਹਿਰਨ!" ਹਿਰਨ ਦੂਜੇ ਪਾਸੇ ਖੜ੍ਹਾ ਉਹਨਾਂ ਵੱਲ ਬਿਟਰ ਬਿਟਰ ਤੱਕ ਰਿਹਾ ਸੀ। ਇੰਨੇ ਨੂੰ ਕਿਣਮਿਣ ਹੋਣ ਲੱਗੀ। ਭਿੱਜੀ ਹੋਈ ਮਿੱਟੀ ਦੀ ਮਹਿਕ ਆਉਣ ਲੱਗੀ। ਕੀ ਹਿਰਨ ਤੇ ਕੀ ਕਿਰਨ, ਸਭ ਖੁਸ਼ ਹੋ ਗਏ। ਟਿਪ ਟਿਪ ਦੀ ਆਵਾਜ਼ ਸੁਣ ਕਿਰਨ ਦਾ ਧਿਆਨ ਨਹਿਰ ਵੱਲ ਗਿਆ। ਇਹ ਪਾਣੀ ਵਿੱਚ ਡਿੱਗਦੀਆਂ ਕਣੀਆਂ ਦੀ ਆਵਾਜ਼ ਸੀ। ਉਹ ਖੁਸ਼ੀ ਵਿੱਚ ਗਾਉਣ ਲੱਗੀ, ਕਿਣਮਿਣ ਕਣੀਆਂ, ਕਿਣਮਿਣ ਕਣੀਆਂ, ਬਈ ਕਿਣਮਿਣ ਕਣੀਆਂ, ਪਾਣੀ ਦੀਆਂ ਬਣੀਆਂ, ਬਈ ਪਾਣੀ ਦੀਆਂ ਬਣੀਆਂ। ਤਾਂ ਦੇਖਿਆ ਬੱਚਿਓ, ਆਪਾਂ ਜੋ ਪੜ੍ਹਿਆ ਉਹਦੇ ਵਿੱਚੋਂ ਹੁਣ ਆਪਾਂ ਕੁਝ ਗੱਲਾਂ ਕਰਦੇ ਹਾਂ। ਕਿਰਨ ਨੇ ਨਹਿਰ ਤੇ ਕੀ ਦੇਖਿਆ? Yes, you are right, ਹਿਰਨ। ਕਿਰਨ ਨੇ ਨਹਿਰ ਤੇ ਹਿਰਨ ਦੇਖਿਆ। ਮਿੱਟੀ 'ਚੋਂ ਮਹਿਕ ਕਿਉਂ ਆਉਣ ਲੱਗੀ ਸੀ? ਦੱਸੋ, ਦੱਸੋ। ਕਿਉਂਕਿ ਮੀਂਹ ਪੈਣ ਲੱਗਾ ਸੀ ਤੇ ਕਿਣਮਿਣ ਕਣੀਆਂ ਕਰਕੇ ਮਿੱਟੀ ਵਿੱਚੋਂ ਮਹਿਕ ਆਉਣ ਲੱਗੀ ਸੀ। ਗੁੱਡ।
ਤੇ ਕਿਰਨ ਨੇ ਕਿਹੜਾ ਗੀਤ ਗਾਇਆ ਸੀ? ਦੱਸੋ, ਦੱਸੋ, ਗਾਓ, ਗਾਓ। ਕਿਣਮਿਣ ਕਣੀਆਂ ਬਈ ਕਿਣਮਿਣ ਕਣੀਆਂ, ਪਾਣੀ ਦੀਆਂ ਬਣੀਆਂ ਬਈ ਪਾਣੀ ਦੀਆਂ ਬਣੀਆਂ, ਕਿਣਮਿਣ ਕਣੀਆਂ ਬਈ ਕਿਣਮਿਣ ਕਣੀਆਂ। ਦੇਖਿਆ, ਕਿੰਨੇ ਆਸਾਨ ਤਰੀਕੇ ਨਾਲ ਯਾਦ ਹੋ ਗਿਆ। ਤੁਸੀਂ ਕਿਹੜੇ-ਕਿਹੜੇ ਗੀਤ ਗਾਉਂਦੇ ਹੋ? ਤਾਂ ਤੁਸੀਂ ਇੱਥੇ ਆਪਣੇ ਦੋਸਤਾਂ ਨਾਲ ਜਦੋਂ ਵੀ ਮੀਂਹ ਆਉਂਦਾ ਹੈ, ਜਿਹੜੇ-ਜਿਹੜੇ ਗੀਤ ਗਾਉਂਦੇ ਹੋ, ਤਾਂ ਉਹ ਗਾ ਸਕਦੇ ਹੋ ਤੇ ਪ੍ਰੈਕਟਿਸ ਕਰ ਸਕਦੇ ਹੋ। ਆਓ ਇੱਕ ਵਾਰੀ ਫੇਰ ਗਾਈਏ। ਕਿਣਮਿਣ ਕਣੀਆਂ ਬਈ ਕਿਣਮਿਣ ਕਣੀਆਂ, ਪਾਣੀ ਦੀਆਂ ਬਣੀਆਂ ਬਈ ਪਾਣੀ ਦੀਆਂ ਬਣੀਆਂ। ਆਹ ਦੇਖੋ, ਹੁਣ ਆਪਾਂ ਪਿਕਚਰ ਤੋਂ ਇਮੈਜਿਨ ਕਰਦੇ ਹਾਂ ਤੇ ਸਿੱਖਦੇ ਹਾਂ। ਦੇਖੋ, ਕਿਰਨ ਵਿੱਚ ਦੀ ਕੀ ਆ ਰਿਹਾ ਹੈ? ਨਦੀ ਆ ਰਹੀ ਹੈ। ਉਹਦੇ ਵਿੱਚ ਪਾਣੀ ਦੀਆਂ ਕਿਣਮਿਣ ਬੂੰਦਾਂ ਪੈ ਰਹੀਆਂ ਨੇ। ਇੱਕ ਪਾਸੇ ਕਿਰਨ ਬੈਠੀ ਹੋਈ ਹੈ ਤੇ ਦੂਜੇ ਪਾਸੇ ਹਿਰਨ ਖੜ੍ਹਾ ਹੈ। ਕਿਰਨ ਦੇ ਕੋਲ ਉਹਦੇ ਪਿਤਾ ਜੀ ਖੜ੍ਹੇ ਹਨ ਤੇ ਦੇਖੋ, ਹਿਰਨ ਕਿਸ ਤਰ੍ਹਾਂ ਉਹਨਾਂ ਵੱਲ ਬਿਟਰ ਬਿਟਰ ਦੇਖ ਰਿਹਾ ਹੈ, ਜਿਸ ਤਰ੍ਹਾਂ ਆਪਾਂ ਪੜ੍ਹਿਆ ਹੈ ਉਸੇ ਤਰ੍ਹਾਂ। ਤਾਂ ਜਦੋਂ ਤੁਸੀਂ ਪਿਕਚਰ ਦੇਖਦੇ ਹੋ, ਪਹਿਲਾਂ ਤੁਸੀਂ ਪੜ੍ਹਨਾ ਹੈ, ਫਿਰ ਤੁਸੀਂ ਪਿਕਚਰ ਦੇਖਣੀ ਹੈ ਤੇ ਤੁਸੀਂ ਧਿਆਨ ਨਾਲ ਜੋ ਤੁਸੀਂ ਪੜ੍ਹਿਆ ਹੈ, ਉਹਦੇ ਵਿਚਲੇ ਜੋ ਕਰੈਕਟਰ ਨੇ, ਉਹਨਾਂ ਨੂੰ ਪਿਕਚਰ ਵਿੱਚੋਂ ਲੱਭਣਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਿਕਚਰ ਵਿੱਚ ਦਰਖਤ ਹਨ। ਕਿੰਨੇ ਦਰਖਤ ਹਨ? ਇੱਕ, ਦੋ, ਤਿੰਨ, ਚਾਰ, ਪੰਜ। ਇਸ ਤਰ੍ਹਾਂ ਤੁਸੀਂ ਉਹਨਾਂ ਦੀ ਕਾਊਂਟਿੰਗ ਕਰ ਸਕਦੇ ਹੋ, ਤੁਹਾਨੂੰ ਕਾਊਂਟਿੰਗ ਵੀ ਆਊਗੀ। ਫਿਰ ਤੁਸੀਂ ਦੇਖਣਾ ਹੈ ਕਿ ਹੋਰ ਇਸ ਪਿਕਚਰ ਵਿੱਚ ਕੀ ਦਿਖਾਇਆ ਗਿਆ ਹੈ। ਇਸ ਪਿਕਚਰ ਵਿੱਚ ਜੋ ਆਪਾਂ ਪੜ੍ਹਿਆ ਹੈ, ਉਸ ਨੂੰ ਬੜੀ ਆਸਾਨੀ ਤਰੀਕੇ ਨਾਲ ਸਮਝਾਇਆ ਗਿਆ ਹੈ ਕਿ ਕਿਰਨ ਆਪਣੇ ਪਿਤਾ ਜੀ ਕੋਲ ਬੈਠੀ ਹੈ ਤੇ ਪਾਣੀ ਦੀਆਂ ਬੂੰਦਾਂ ਡਿੱਗ ਰਹੀਆਂ ਹਨ ਤੇ ਦੂਸਰੇ ਪਾਸੇ ਹਿਰਨ ਖੜ੍ਹਾ ਉਹਨਾਂ ਨੂੰ ਬਿਟਰ ਬਿਟਰ ਦੇਖ ਰਿਹਾ ਹੈ। ਇਸ ਤਰ੍ਹਾਂ ਬੱਚਿਓ, ਤੁਸੀਂ ਅੱਜ ਕੀ ਸਿੱਖਿਆ ਕਿ ਆਪਾਂ ਸਿਹਾਰੀ ਦਾ ਇਸਤੇਮਾਲ ਕਿਸ ਤਰ੍ਹਾਂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਇਹ ਚੈਪਟਰ ਸੌਖਾ ਲੱਗਿਆ ਹੋਵੇਗਾ ਤੇ ਤੁਹਾਨੂੰ ਆਸਾਨੀ ਨਾਲ ਯਾਦ ਹੋ ਜਾਵੇਗਾ। ਤੇ ਮਿਲਦੇ ਹਾਂ ਨੈਕਸਟ ਚੈਪਟਰ ਦੇ ਵਿੱਚ। ਆਪਣਾ ਖਿਆਲ ਰੱਖਣਾ, ਹੱਸਦੇ ਰਹੋ, ਵਸਦੇ ਰਹੋ। Bye bye.